ਲੈ ਵੀ ਜਮਾ ਫ੍ਰੀ ਦੇ ਵਾਂਗੂ ਦੱਸਾਂਗੇ ਇੱਕ ਨੁਕਤਾ, ਬੁਲਟ ਦੀ Battery ਜਮਾ ਨਵੇਂ ਵਰਗੀ ਬਣ ਜੂ ਬਾਈ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਇੱਕ ਜਾਣਕਾਰੀ ਦਿੰਦੇ ਆ ਛੋਟੀ ਜੀ, ਕਿਉਂਕਿ ਤੁਹਾਡੇ ਵੀ ਕੰਮ ਆ ਜੇ, ਬਹੁਤ ਵਧੀਆ ਜਾਣਕਾਰੀ ਹੈ ਵੈਸੇ ਤਾਂ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਇਸ Battery ਬਾਰੇ। ਆ Battery ਦੇਖ ਸਕਦੇ ਹੋ ਬਾਈ, ਤੇ ਆ ਦੇਖੋ ਜੀ, ਇਹਦਾ ਆਪਾਂ ਹੱਲ ਕਰਾਂਗੇ। ਪੁਰਾਣੀ ਕਾਫੀ ਹੋਈ ਪਈ ਹੈ Battery ਇਹ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨੇ ਟਾਈਮ ਪੁਰਾਣੀ Battery ਇਹ?
ਇਹਨੂੰ ਹੋ ਗਏ ਜੀ ਲਗਭਗ 4 ਸਾਲ ਹੋ ਗਏ।
4 ਸਾਲ ਹੋ ਗਏ। ਹੁਣ ਕੀ ਦਿੱਕਤ ਆ ਰਹੀ ਹੈ?
ਹੁਣ ਮਤਲਬ ਜਦੋਂ ਆਪਾਂ ਬੁਲਟ ਸਟਾਰਟ ਨਹੀਂ ਹੁੰਦੇ ਸੀ, ਜੇ ਆਪਾਂ ਚਾਰਜ ਕਰਕੇ ਲਾਤੀ ਸੀਗੀ, ਦੁਬਾਰਾ ਫਿਰ Battery ਡਾਊਨ ਹੋ ਗਈ ਤੇ ਬੁਲਟ ਖੜ ਗਿਆ।
ਅੱਛਾ ਜੀ, ਬੁਲਟ ਖੜ ਗਿਆ। ਲੈ ਵੀ ਘੱਟੋ ਘੱਟ ਤੇਰੀ 5-6 ਮਹੀਨੇ ਹੋਰ Battery ਚੱਲ ਜੂ। ਤੁਹਾਨੂੰ ਇੱਕ ਟ੍ਰਿਕ ਇਹ ਦੱਸਦੇ ਆ ਤੇ ਸਾਰੇ ਵੀਰਾਂ ਨੂੰ ਦੱਸਦੇ ਆ ਵੀ ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰ ਲਿਓ, ਕਿਉਂਕਿ ਇੱਥੇ ਪੈਸਾ ਕੋਈ ਨਹੀਂ ਲੱਗਦਾ, ਟਰਾਈ ਕਰਨ ਦਾ ਮੁੱਲ ਵੀ ਕੀ ਹੈ। ਕਿਉਂ ਵੀ ਹਾਂ, ਕੋਈ ਹਰਜ ਨਹੀਂ ਹੈਗਾ, ਤੁਸੀਂ ਕਰ ਸਕਦੇ ਹੋ।
ਹਾਂ, ਹਰਜ ਨਹੀਂ ਕੋਈ, ਹਾਂ।
ਲੈ ਤੁਹਾਨੂੰ ਟ੍ਰਿਕ ਦਈਏ। ਤੇ ਪਹਿਲਾਂ ਜਿਹੜਾ Battery ਹੈ ਨਾ, ਆਹ ਦੇਖ ਸਕਦੇ ਹੋ ਬਈ, ਇਹਦੇ ਉੱਪਰ ਇੱਕ ਢੱਕਣ ਲੱਗਿਆ ਹੁੰਦਾ ਹੈ, ਆਹ ਢੱਕਣ ਲੱਗਿਆ ਹੁੰਦਾ, ਇਹਨੂੰ ਤੁਸੀਂ ਨਾ ਖੋਲ ਲਿਓ। ਇਸ ਤਰ੍ਹਾਂ ਖੋਲ੍ਹ ਜਾਂਦੀ ਹੈ ਕਿਸੇ ਵੀ ਪੇਚਕਸ ਨਾਲ। ਆਹ ਦੇਖੋ ਜੀ, ਜਿਹੜਾ ਇਹਦੇ ਵਿੱਚ ਤਾਂ ਪਾਣੀ ਹੁੰਦਾ ਉਹ ਖਤਮ ਹੋ ਗਿਆ ਬਾਈ। ਜਿਹੜਾ ਪਾਣੀ ਹੈ ਜਿਵੇਂ ਸੁੱਕ ਚੁੱਕਿਆ, ਖਤਮ ਹੋ ਗਿਆ। ਇਸ ਕਰਕੇ ਜਿਹੜੀ ਚਾਰਜਿੰਗ ਹੈ ਉਹ ਕੰਮ ਨਹੀਂ ਕਰ ਰਹੀ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ ਤੇ ਚੈੱਕ ਕਰਾਂਗੇ ਤੇ ਤੁਹਾਨੂੰ ਚਲਾ ਕੇ ਦਿਖਾਵਾਂਗੇ ਬੁਲਟ। ਤੇ ਆਪਾਂ ਕੀ ਕਰਾਂਗੇ, ਪਾਣੀ ਕਿਹੜਾ ਪਾਉਣਾ ਤੁਹਾਨੂੰ ਉਹ ਵੀ ਦੱਸਦੇ ਆ ਬਈ। ਜਿਹੜਾ ਆਹ ਪਾਣੀ ਹੈ ਇਹ ਸਿੰਪਲ ਪਾਣੀ ਹੈ। ਇਹਦੇ ਵਿੱਚ ਅਸੀਂ ਕੀ ਕਰਿਆ, ਥੋੜੀ ਜਿਹੀ ਸਾਬਣ ਲੈ ਲਈ। ਸਾਬਣ ਵੀ ਲੈ ਸਕਦੇ ਹੋ, ਸਰਫ ਵੀ ਲੈ ਸਕਦੇ ਹੋ ਬਈ, ਠੀਕ ਹੈ ਜੀ। ਕਿਉਂ ਭਾਂਡੇ ਮਾਂਜਣ ਵਾਲੀ ਸਾਬਣ ਹੈ ਬਈ, ਕੋਈ ਹੋਰ ਚੀਜ਼ ਨਹੀਂ ਹੈਗੀ।
ਭਾਂਡੇ ਮਾਂਜਣ ਵਾਲੀ ਸਾਬਣ।
ਆ ਦੇਖ ਸਕਦੇ ਹੋ, ਇਹ ਅਸੀਂ ਥੋੜੀ ਇਹਦੇ ਵਿੱਚ ਲਾ ਲਾਂਗੇ। ਪਹਿਲਾਂ ਤੋਂ ਸੈਟਿੰਗ ਕਰੀ ਬੈਠੇ ਆ ਇਹਦੀ, ਹਾਂ, ਇਹ 'ਚ ਘੋਲ ਲਈ।
ਘੋਲ ਲਈ ਆਪਾਂ।
ਇਹ ਆਪਾਂ ਕਿਉਂ ਕਰ ਰਹੇ ਹਾਂ ਤੁਹਾਨੂੰ ਉਹ ਵੀ ਗੱਲ ਦੱਸਦੇ ਹਾਂ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਪਹਿਲਾਂ। ਤੇ ਆਪਾਂ ਇਹ ਸਾਬਣ ਕਿਉਂ ਲੈਤੇ ਆ, ਸਰਫ ਵੀ ਲੈ ਸਕਦੇ ਹੋ, ਸਾਬਣ ਵੀ ਲੈ ਸਕਦੇ ਹੋ। ਇਹਦੇ ਵਿੱਚ ਕਾਸਟਰਡ ਹੁੰਦਾ ਬਈ, ਜਿਹੜੇ ਤੇ ਪੱਤੇ ਸੁੱਕ ਗਏ ਉਹਨਾਂ ਨੂੰ ਸਾਫ਼ ਕਰੂਗਾ ਇਹ। ਨਹੀਂ ਇਹ ਵਿੱਚ ਸਾਟ ਹੋ ਜਾਂਦੇ ਨੇ, ਉਹਨੂੰ ਸਾਫ਼ ਕਰੂਗਾ ਇਹ। ਤੇ ਇਹ ਜੇ ਸਿੰਪਲ ਪਾਣੀ ਪਾਓਗੇ ਤਾਂ ਲੇਟ ਕੰਮ ਕਰੂ ਬਈ। ਜਿਹੜਾ ਇਹ ਪਾਣੀ ਹੈ ਇਹ ਸਭ ਤੋਂ ਛੇਤੀ ਕੰਮ ਕਰਦਾ ਹੈ। ਆਪਾਂ ਇਹਦੇ ਵਿੱਚ ਪਾਣੀ ਪਾ ਕੇ ਤੁਹਾਨੂੰ ਬੁਲਟ ਸਟਾਰਟ ਕਰਕੇ ਦਿਖਾਵਾਂਗੇ ਬਈ। ਲੈ ਵੀ, ਕਿਉਂਕਿ ਇਹਦੇ ਨਾਲ ਛੇਤੀ ਡਾਊਨ ਨਹੀਂ ਹੋਊਗੀ Battery, ਸਾਫ਼ ਹੋ ਜੂ ਵਿੱਚੋਂ। ਆਪਾਂ ਸਾਰਿਆਂ 'ਚ ਇੱਕ ਵਾਰੀ ਪਾਣੀ ਪਾ ਲਾਂਗੇ।
ਜਮਾ ਸੁੱਕਿਆ ਪਿਆ ਨਾ ਕੰਮ।
ਹਾਂ, ਜਿਵੇਂ ਸੁੱਕਿਆ ਪਿਆ ਜੀ। ਕੰਪਨੀ ਆਪਾਂ ਨੂੰ ਝੂਠ ਬੋਲਦੀਆਂ ਨੇ ਵੀ ਸੁੱਕੀ Battery ਹੁੰਦੀ ਹੈ, ਪਰ ਪਾਣੀ ਅਕਸਰ ਨੂੰ ਹੁੰਦਾ ਹੈ, ਜਿਹੜਾ ਇਹਦਾ ਕਰੰਟ ਹੁੰਦਾ ਉਹ ਸਾਰਾ ਖਾ ਜਾਂਦਾ ਵੀ ਟਾਈਮ ਪਾ ਕੇ ਪਾਣੀ। ਕੋਈ ਵੀ ਚੀਜ਼ ਹੈ ਤੁਹਾਨੂੰ ਪਤਾ ਹੀ ਹੈ ਵੀ ਮੁੱਕਦੀ ਮੁੱਕਦੀ ਮੁੱਕ ਜਾਂਦੀ ਹੈ।
ਲਈ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ ਜੀ। ਕਮੈਂਟ ਕਰਕੇ ਜਰੂਰ ਦੱਸਿਓ ਬਈ ਜਿਹੜੇ ਜਿਹੜੇ ਵੀਰਾਂ ਨੇ ਬੁਲਟ ਰੱਖੇ ਹੋਏ ਨੇ, ਇਹ ਸਾਰੇ ਮੋਟਰਸਾਈਕਲਾਂ 'ਚ ਹੀ ਕਰ ਸਕਦੇ ਹੋ, ਇਕੱਲੇ ਬੁਲਟ ਵਾਸਤੇ ਨਹੀਂ, ਸਾਰਿਆਂ 'ਚ ਹੀ।
ਬੁਲਟ ਹੈ ਨਾ, ਫਿਰ Battery ਬਿਨਾਂ ਜੰਮੀ ਨਹੀਂ ਸਟਾਰਟ ਹੁੰਦਾ ਹੈਗਾ, ਬਾਹਲਾ ਕੰਜਰਖਾਨਾ ਹੈ।
ਹਾਂ, ਬੁਲਟ ਤਾਂ ਜਮੀ ਨਹੀਂ ਹੁੰਦਾ ਸਟਾਰਟ, ਪੰਗਾ ਤਾਂ ਇਹੀ ਹੈ ਨਾ। ਇਹ ਘਰੇ ਵੀ ਕਰ ਸਕਦਾ ਬਈ ਬੰਦਾ ਆਪ, ਕੋਈ ਨੁਕਸਾਨ ਨਹੀਂ ਹੈਗਾ, ਕੋਈ ਐ ਨਹੀਂ ਹੈਗਾ ਤੁਹਾਡੇ ਉੱਤੇ ਤੇਜ਼ਾਬ ਡੁੱਲੂ ਜਾਂ ਕੋਈ ਹੋਰ ਕੰਮ ਹੈ, ਕੋਈ ਇਦਾਂ ਦਾ ਨੁਕਸਾਨ ਵੀ ਨਹੀਂ ਹੈਗਾ।
ਹੁਣ Battery ਖਰਾਬ ਹੀ ਹੈਗੀ, ਐਕਸਪੈਰੀਮੈਂਟ ਕਰਕੇ ਹਰਜ ਨਹੀਂਗਾ, ਕਿਉਂਕਿ ਚਲਾ ਕੇ ਦੇਖੋ ਜੇ ਚੱਲਦਾ ਹੈਗਾ ਜੇ ਫਿਰ ਬਾ ਠੀਕ ਆ ਬਸ।
ਹਾਂਜੀ ਹਾਂਜੀ, ਖਰਾਬ ਤਾਂ ਹੈਗੀ, ਚਲਾ ਕੇ ਦੇਖੋ, ਚੱਲਦੀ ਹੈ ਨਾ ਬਈ, 100% ਚੱਲਦੀ। ਹਾਂ, 100% ਹੀ ਚੱਲਦੀ ਨਾ। ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, 2 ਮਿਲੀਅਨ ਤੋਂ ਉੱਪਰ ਵੀਡੀਓ ਚੱਲੀ ਸੀ ਤੇ ਬਹੁਤ ਬਾਈਆਂ ਦੇ ਕਮੈਂਟ ਆਏ ਸੀ। ਤੁਸੀਂ ਕਮੈਂਟ ਪੜ੍ਹ ਵੀ ਸਕਦੇ ਹੋ, ਪੁਰਾਣੀ ਵੀਡੀਓ ਦੇ ਕੱਢ ਕੇ ਸਾਡੇ ਦੇਖਿਓ, ਤੇ ਬਹੁਤ ਬਾਈਆਂ ਦੇ ਇਨਵਰਟਰ ਵਾਲੇ Battery ਚੱਲ ਗਏ ਸੀ। ਲੈ ਵੀ ਆਪਾਂ ਹੁਣ ਪਾਣੀ ਪਾ ਚੁੱਕੇ ਆ, ਠੀਕ ਹੈ। ਇਹਨੂੰ 2 ਮਿੰਟ ਅਸੀਂ ਛੱਡਾਂਗੇ, ਜਿਹੜੇ ਝੱਗ ਜੇ ਨੇ ਮਰ ਗਏ ਜਦੋਂ ਆਪਾਂ ਬੁਲਟ ਦੇ ਵਿੱਚ ਰੱਖ ਦਾਂਗੇ, ਠੀਕ ਹੈ ਜੀ। ਫਿਰ ਕਰਦੇ ਆ ਬੁਲਟ ਸਟਾਰਟ, ਦਿਖਾਉਂਦੇ ਤੁਹਾਨੂੰ। ਲਿਆਈ ਮੁੰਡਿਆ ਬੁਲਟ ਲਿਆ ਜਾ ਕੇ ਬਾਹਰੋਂ, ਤੇ ਬੁਲਟ ਬਾਹਰ ਖੜਾ, ਉਹਨੂੰ ਕਰਾਂਗੇ ਸਟਾਰਟ। ਪਾਣੀ ਨਾਲ ਭਰ ਦਿਓ ਵਧੀਆ, ਠੀਕ ਹੈ ਬਈ। ਆ ਝੱਗ ਮਰ ਜਾਣ ਦੋ, ਉਸ ਤੋਂ ਬਾਅਦ ਬੁਲਟ ਦੇ ਉੱਪਰ ਰੱਖਾਂਗੇ, ਫਿਰ ਸਟਾਰਟ ਕਰਕੇ ਦਿਖਾਵਾਂਗੇ। ਜਿਹੜਾ ਢੱਕਣ ਹੈ ਇਹਨੂੰ ਚੰਗੀ ਤਰ੍ਹਾਂ ਲਾ ਲਿਓ, ਕਿਉਂਕਿ ਜਿਹੜਾ ਨਹੀਂ ਇਹ ਤਾਂ ਪਾਣੀ ਗਿਆ, ਇਹ ਬੋਲਟ ਦੀ ਚਾਸੀ ਵਗੈਰਾ ਖਰਾਬ ਕਰਦਾ, ਪੇਂਟ ਖਰਾਬ ਕਰ ਦਿੰਦਾ, ਠੀਕ ਹੈ। ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ। ਬੋਲਟ ਆਪਾਂ ਲਵੇ ਆ ਚੁੱਕਿਆ, ਇਹਨੂੰ ਕਰਾਂਗੇ ਸਟਾਰਟ, ਕਿਉਂਕਿ ਆਪਾਂ ਵੇਟ ਕਰਦੇ ਹਾਂ ਝੱਗ ਦੀ। ਲੈ ਵੀ ਧਰਦੇ ਹਾਂ ਬੋਲਟ ਦੀ Battery, ਆਪਾਂ ਕਰਾਂਗੇ ਸਟਾਰਟ ਇਹਨੂੰ। ਜੇ ਰਸਤੇ 'ਚ ਕਿਤੇ ਤੁਹਾਨੂੰ ਦਿੱਕਤ ਆ ਜਾਏ ਨਾ, ਇੱਕ ਵਾਰੀ ਪਾਣੀ ਪਾ ਕੇ 10-20 ਕਿੱਕਾਂ ਮਾਰ ਦਿਓ, ਫੇਰ ਵੀ ਬੁਲਟ ਸਟਾਰਟ ਹੋ ਜਾਊ ਬਈ। ਦੱਬ ਕੇ ਕਿੱਕਾਂ ਮਾਰ ਦਿਓ, ਪਾਣੀ ਪਾ ਕੇ Battery ਨਾਲ ਧੱਕਾ ਮਾਰਿਓ ਬੁਲਟ ਨੂੰ, ਧੱਕੇ ਨਾਲ ਸਟਾਰਟ ਕਰੋਗੇ ਜ਼ਰੂਰ ਹੋਊਗਾ ਬਈ। ਕਈ ਵਾਰ ਹਾਂ ਬਈ, ਕਈ ਵਾਰ ਰਸਤੇ 'ਚ ਦਿੱਕਤ ਆ ਜਾਂਦੀ, Battery ਜਿਹੜੀ ਕੰਪਨੀਆਂ ਹੁੰਦੀਆਂ ਨੇ ਇੱਕੋ ਲਗਤੀ ਲੋਹ ਮਾਰ ਜਾਂਦੀਆਂ, ਮੁੜ ਕੇ ਚੱਲਦੀਆਂ ਨਹੀਂ ਹੈਗੀਆਂ।
ਨਹੀਂ ਤਾਂ ਤੂੰ ਹੀ ਲੈ ਲੈਂਦਾ ਇਹ। ਹਾਂ।
ਜੇ ਆਪਾਂ ਦੂਜੇ ਜਾਂ ਤੀਜੇ ਗੇਅਰ 'ਚ ਧੱਕਾ ਲਾਵਾਂਗੇ ਨਾ, ਸਟਾਰਟ ਇੱਕ ਵਾਰੀ ਕਰ ਹੀ ਲੈਣੀ ਹੈ ਨਾ।
ਹੁਣ ਬੰਦ ਹੋ ਗਿਆ ਜੀ, ਹੁਣ ਦੇਖੋ ਦੇਖਦੇ ਕੀ ਬਣਦਾ ਹੈਗਾ।
ਹਾਂਜੀ ਹਾਂ, ਹੁਣ ਕਰੂਗਾ ਸਟਾਰਟ ਜੀ।
ਹੁਣ ਰੋੜ ਕੇ ਲਿਆਂਦਾ ਇਹ ਆਪਾਂ ਨੇ।
ਲੈ ਵੀ ਹੁਣ ਕਰਦੇ ਆ ਬੁਲਟ ਸਟਾਰਟ ਆਪਾਂ, ਮਾਰ ਕੇ ਇੱਕ ਮੁੰਡਾ ਵੀ। ਕਿਆ ਬਾਤ ਹੈ। ਲੈ ਵੀ ਗੱਡੀ ਸਟਾਰਟ ਹੋ ਚੁੱਕੀ ਹੈ, ਠੀਕ ਹੈ ਬਈ। ਜੇ ਤੁਹਾਡੇ ਵੀ ਬੁਲਟ 'ਚ ਕਿਤੇ ਵੀ ਦਿੱਕਤ ਆ ਜੇ, ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਇੱਕ ਵਾਰੀ ਚੈੱਕ ਜ਼ਰੂਰ ਕਰਿਓ ਵੀ ਇਸ ਤਰ੍ਹਾਂ ਵੀ ਸਟਾਰਟ ਹੋ ਜਾਂਦਾ ਹੈ। 5-6 ਮਹੀਨੇ ਤੁਹਾਡਾ ਕੰਮ ਚੱਲ ਜਾਣਾ ਬਈ, ਕਿਉਂਕਿ ਤੁਹਾਨੂੰ ਕੋਈ ਬੜਾ ਟਾਈਮ ਤਾਂ ਲੱਗਣਾ ਨਹੀਂ। ਛੋਟਾ ਜਿਹਾ ਕੰਮ ਕਰਕੇ ਆਪਣੇ ਬੁਲਟ ਦੀ Battery ਨੂੰ ਤੁਸੀਂ ਚਲਾ ਸਕਦੇ ਹੋ, ਭਾਵੇਂ ਬੁਲਟ ਦੀ ਹੋਵੇ ਭਾਵੇਂ CT 100 ਦੀ, ਜਿਹੜੇ ਮਰਜ਼ੀ ਦੀ ਹੋਵੇ, ਸੁੱਕੀ Battery ਨੂੰ ਦੁਬਾਰੇ ਤੁਸੀਂ ਚਲਾ ਸਕਦੇ ਹੋ। ਲੈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਬਈ।